Welcome back, my dear students, on your YouTube channel Meritorious Students Only. So finally and finally ਤੁਹਾਡਾ most demanding topic, ma'am counselling ਕੀ ਹੁੰਦੀ ਹੈ, ਮੈਮ ਕਾਉਂਸਲਿੰਗ ਤੇ ਸਾਡਾ ਟੈਸਟ ਤਾਂ ਨਹੀਂ ਲੈਣਗੇ, ਸਾਥੋਂ ਕੁਝ ਔਰਲ ਕੁਐਸਚਨਸ ਤਾਂ ਨਹੀਂ ਪੁੱਛ ਲੈਣਗੇ, ਔਰ ਹੋਰ ਬਹੁਤ ਸਾਰੇ ਜੋ ਤੁਹਾਡੇ ਡਾਊਟ ਨੇ, ਉਸ ਸਾਰੇ ਡਾਊਟਸ ਦੇ ਸੋਲੂਸ਼ਨਸ ਲੈ ਕੇ ਆਪਾਂ ਆ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਬੇਸਿਕਲੀ ਕਾਉਂਸਲਿੰਗ ਕੀ ਹੁੰਦੀ ਹੈ, ਇਹਦੇ ਵਿੱਚ ਤੁਸੀਂ ਕਿਹੜੇ-ਕਿਹੜੇ ਡਾਕੂਮੈਂਟਸ ਲੈ ਕੇ ਜਾਣੇ ਆ, ਤੁਹਾਡੇ ਤੋਂ ਕੋਈ ਕੁਐਸਚਨ ਪੁੱਛੇ ਜਾਂਦੇ ਆ ਕਿ ਕੁਐਸਚਨ ਨਹੀਂ ਪੁੱਛੇ ਜਾਂਦੇ, ਅਗਰ ਪੁੱਛੇ ਜਾਂਦੇ ਆ ਤਾਂ ਉਹਨਾਂ ਦਾ ਕੋਈ ਸਿਲੇਬਸ ਹੈ ਕਿ ਨਹੀਂ ਹੈ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਕਾਉਂਸਲਿੰਗ ਦੇ ਵਿੱਚ ਕੀ ਕੀਤਾ ਜਾਂਦਾ ਹੈ, ਕਾਉਂਸਲਿੰਗ ਨੂੰ ਤੁਸੀਂ ਦੂਸਰੇ ਭਾਸ਼ਾ ਦੇ ਵਿੱਚ ਕੀ ਕਹਿ ਸਕਦੇ ਹੋ ਬੇਟਾ ਜੀ? ਡਾਕੂਮੈਂਟ ਵੈਰੀਫਿਕੇਸ਼ਨ ਕਹਿ ਸਕਦੇ ਹੋ, ਠੀਕ ਹੈ ਜੀ। ਕੀ ਕਹਿ ਸਕਦੇ ਹੋ ਬੇਟਾ ਜੀ? ਡਾਕੂਮੈਂਟ ਵੈਰੀਫਿਕੇਸ਼ਨ ਕਹਿ ਸਕਦੇ ਹੋ ਕਿ ਜਿਹੜੇ ਤੁਹਾਡੇ ਡਾਕੂਮੈਂਟ ਨੇ ਉਹਨਾਂ ਨੂੰ ਵੈਰੀਫਾਈ ਕੀਤਾ ਜਾਂਦਾ ਹੈ ਕਿ ਤੁਸੀਂ ਸੱਚੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਟੂਡੈਂਟ ਹੋ, ਕੀ ਤੁਸੀਂ ਸੱਚੀ ਇਸ ਵਾਰ ਦਸਵੀਂ ਕਲਾਸ ਕੀਤੀ ਹੈ, ਤੁਸੀਂ ਪੰਜਾਬ ਦੇ ਵਸਨੀਕ ਹੈਗੇ ਹੋ ਕਿ ਨਹੀਂ ਹੈਗੇ। ਸੋ ਜਿਹੜੀਆਂ ਜਿਹੜੀਆਂ ਸ਼ਰਤਾਂ ਤੇ ਅਸੀਂ ਅਪਲਾਈ ਕੀਤਾ ਹੈ ਬੇਟਾ, ਉਹ ਸਾਰੇ ਜਿਹੜੇ ਡਾਕੂਮੈਂਟਸ ਨੇ ਉਹ ਸਾਡੇ ਚੈੱਕ ਕੀਤੇ ਜਾਂਦੇ ਨੇ। ਉੱਥੇ ਅਸੀਂ ਰੀਅਲ ਡਾਕੂਮੈਂਟਸ ਔਰ ਉਹਨਾਂ ਦੀਆਂ ਕੁਝ ਫੋਟੋ ਕਾਪੀਜ਼ ਲੈ ਕੇ ਜਾਣੀਆਂ ਹੁੰਦੀਆਂ ਨੇ। ਕਲੀਅਰ ਹੈ? ਕੁਝ ਬੱਚਿਆਂ ਨੂੰ ਹੁੰਦਾ ਕਿ ਮੈਮ ਸਾਡੇ ਕੁਝ ਔਰਲ ਕੁਐਸਚਨ ਤਾਂ ਨਹੀਂ ਪੁੱਛੇ ਜਾਂਦੇ? ਨਹੀਂ ਬੇਟਾ, ਤੁਹਾਥੋਂ ਕੋਈ ਵੀ ਔਰਲ ਕੁਐਸਚਨ ਨਹੀਂ ਪੁੱਛੇ ਜਾਂਦੇ, ਇਹ ਤੁਹਾਡਾ ਟੈਸਟ ਨਹੀਂ ਹੈਗਾ, ਠੀਕ ਹੈ। ਮੈਰੀਟੋਰੀਅਸ ਦੇ ਵਿੱਚ ਦਾਖਲੇ ਦੇ ਲਈ ਤੁਹਾਡਾ ਇੱਕੋ ਹੀ ਟੈਸਟ ਹੋਣਾ ਸੀ ਜਿਹਨੂੰ ਐਂਟਰੈਂਸ ਐਗਜ਼ਾਮ ਕਹਿੰਦੇ ਨੇ, ਉਹਦਾ ਰਿਜ਼ਲਟ ਤੁਹਾਡਾ ਆ ਚੁੱਕਿਆ ਹੈ। ਉਹਦੇ ਵਿੱਚੋਂ ਹੁਣ ਤੁਹਾਡੀ ਬੇਟਾ ਕੀ ਬਣੇਗੀ? ਮੈਰਿਟ ਲਿਸਟ ਬਣੇਗੀ। ਕੀ ਬਣੇਗੀ ਬੇਟਾ ਜੀ? ਮੈਰਿਟ ਲਿਸਟ ਬਣੇਗੀ। ਇਸ ਮੈਰਿਟ ਲਿਸਟ ਦੇ ਵਿੱਚ ਰਾਜੇ ਜਿੰਨੇ ਵੀ ਬੱਚੇ ਹੋਣਗੇ, ਉਹ ਕੋਈ ਨਾ ਕੋਈ ਤਰੀਕਾ ਰੱਖ ਦਿੰਦੇ ਨੇ ਕਿ ਮੰਨ ਲਓ ਉਹਨਾਂ ਨੇ ਕੋਈ ਵੀ ਦਿਨ ਰੱਖਤਾ ਕਿ ਮੰਨ ਲਓ ਜੀ ਦਸ ਮਈ ਨੂੰ ਜਿਹੜੇ ਹੈਗੇ ਨੇ ਸਾਡੇ ਕੋਲ ਜਿਹੜੇ ਹੈਗੇ ਨੇ ਮੰਨ ਲਓ ਇੱਕ ਤੋਂ ਲੈ ਕੇ ਮੰਨ ਲਓ ਦੋ ਸੌ ਤੀਹ ਤੱਕ ਜਿਹੜੇ ਸੀਰੀਜ਼ ਨੰਬਰ ਦੇ ਵਿੱਚ ਬੱਚੇ ਨੇ, ਇਹ ਸਾਡੇ ਕੋਲ ਜਿਹੜੇ ਹੈਗੇ ਨੇ ਆਹ ਆਹ ਵੈਨਿਊ ਤੇ ਪਹੁੰਚ ਜਾਣ, ਠੀਕ ਹੈ। ਪਿਛਲੀ ਵਾਰ ਜਿਹੜੀ ਮੋਸਟਲੀ ਕਾਉਂਸਲਿੰਗ ਹੋਈ ਸੀ ਤਾਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਹੀ ਹੋਈ ਸੀ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੈਰੀਟੋਰੀਅਸ ਸਕੂਲ ਨਹੀਂ ਹੈਗੇ, ਉਹ ਉਹਨਾਂ ਨੇ ਕਿਸੇ ਸਰਕਾਰੀ ਸਕੂਲ ਦੇ ਵਿੱਚ ਕਰਵਾ ਲਈ ਸੀ, ਠੀਕ ਹੈ। ਤੁਹਾਡੇ ਲਾਗੇ ਹੀ ਹੁੰਦਾ ਤੁਹਾਡਾ ਸਟੇਸ਼ਨ, ਕੋਈ ਬਹੁਤ ਦੂਰ ਨਹੀਂ ਬੁਲਾਉਂਦੇ ਹੈਗੇ ਤੁਹਾਨੂੰ, ਤੁਹਾਡੇ ਨੇੜੇ ਹੀ ਤੁਹਾਨੂੰ ਜਿਹੜਾ ਹੈਗਾ ਕਾਉਂਸਲਿੰਗ ਦੇ ਲਈ ਬੁਲਾਇਆ ਜਾਏਗਾ, ਠੀਕ ਹੈ। ਸੋ ਤੁਹਾਡਾ ਪਹਿਲਾ ਡਾਊਟ ਕਲੀਅਰ ਹੈ ਕਿ ਡਾਕੂਮੈਂਟ ਤੁਹਾਡੇ ਚੈੱਕ ਕੀਤੇ ਜਾਂਦੇ ਨੇ ਕਿ ਤੁਸੀਂ ਕੁਝ ਝੂਠ ਤਾਂ ਨਹੀਂ ਬੋਲਿਆ, ਔਰ ਦੂਸਰਾ ਤੁਹਾਥੋਂ ਕੋਈ ਵੀ ਕੁਐਸਚਨ ਨਹੀਂ ਪੁੱਛੇ ਜਾਂਦੇ, ਤੁਸੀਂ ਕੁਝ ਪੜ੍ਹ ਕੇ ਨਹੀਂ ਜਾਣਾ ਹੈਗਾ, ਠੀਕ ਹੈ, ਬਸ ਕੌਨਫੀਡੈਂਸ ਨਾਲ ਜਾਣਾ ਹੈ, ਠੀਕ ਹੈ। ਦੂਸਰੀ ਗੱਲ ਕਰੀਏ ਬੇਟਾ, ਤੁਹਾਨੂੰ ਕੀ ਕੀ ਜਿਹੜੇ ਹੈਗੇ ਨੇ ਡਾਕੂਮੈਂਟ ਰੈਡੀ ਰੱਖਣੇ ਪੈਣਗੇ, ਠੀਕ ਹੈ। ਦੇਖੋ, ਡਾਕੂਮੈਂਟ ਹਰੇਕ ਸਾਲ ਇੱਕ ਨਵੀਂ ਲਿਸਟ ਜਾਰੀ ਕੀਤੀ ਜਾਂਦੀ ਹੈ, ਸੋ ਇਸ ਸਾਲ ਦੀ ਅਜੇ ਕੋਈ ਲਿਸਟ ਨਹੀਂ ਆਈ ਹੈਗੀ, ਠੀਕ ਹੈ। ਬਟ ਤੁਹਾਨੂੰ ਅਸੀਂ ਪ੍ਰੀਵੀਅਸ ਲਿਸਟਾਂ ਦੇ ਬੇਸ ਤੇ ਕਹਿ ਰਹੇ ਹਾਂ ਕਿ ਬੇਟਾ ਅਗਰ ਤੁਹਾਡੇ ਕੋਲ ਇਹ ਇਹ ਡਾਕੂਮੈਂਟ ਨਹੀਂ ਹੈਗੇ ਤਾਂ ਇਹਨਾਂ ਨੂੰ ਰੈਡੀ ਰੱਖੋ, ਕਿਉਂਕਿ ਡਾਕੂਮੈਂਟ ਬਣਨ ਦੇ ਵਿੱਚ ਕਿੰਨਾ ਸਮਾਂ ਲੱਗਦਾ ਇਹ ਸਾਰੇ ਆਪਾਂ ਜਾਣਦੇ ਹੀ ਹਾਂ, ਕਿੰਨੇ ਗੇੜੇ ਲੱਗਦੇ ਆ, ਕਿੰਨਾ ਇੱਧਰ ਉੱਧਰ ਫਿਰਨਾ ਪੈਂਦਾ, ਵੀ ਨੋ ਵੈਰੀ ਵੈਲ, ਠੀਕ ਹੈ। ਸੋ ਇਸ ਲਈ ਅਸੀਂ ਤੁਹਾਨੂੰ ਅੱਜ ਇੱਕ ਲਿਸਟ ਲਿਖਾਉਂਗੀ ਜਿਹਦੇ ਵਿੱਚ ਛੇ ਤੋਂ ਸੱਤ ਡਾਕੂਮੈਂਟ ਨੇ ਜੋ ਤੁਸੀਂ ਰੈਡੀ ਰੱਖ।
ਹੁਣ ਰਾਜੇ ਗੱਲ ਕਰੀਏ ਕਿ ਕਾਉਂਸਲਿੰਗ ਦੇ ਵਿੱਚ ਅਸੀਂ ਕਿਹੜੇ-ਕਿਹੜੇ ਡਾਕੂਮੈਂਟਸ ਰੈਡੀ ਰੱਖਣੇ ਨੇ, ਠੀਕ ਹੈ। ਹਜੇ ਇਸ ਸਾਲ ਦੀ ਕਾਉਂਸਲਿੰਗ ਲਿਸਟ ਨਹੀਂ ਆਈ, ਸੋ ਇਸ ਸਾਲ ਦੇ ਡਾਕੂਮੈਂਟਸ ਕੀ ਹੋਣਗੇ ਆਪਾਂ ਨੂੰ ਕਲੀਅਰਲੀ ਨਹੀਂ ਪਤਾ। ਵੈਸੇ ਜਿਹੜੇ ਅਗਰ ਥੋੜੇ ਬਹੁਤੇ ਹੇਰ ਫੇਰ ਆਉਂਦੇ ਨੇ ਤਾਂ ਇੱਕ ਅੱਧਾ ਡਾਕੂਮੈਂਟ ਐਡ ਹੁੰਦਾ, ਇੱਕ ਅੱਧਾ ਡਾਕੂਮੈਂਟ ਹਟਾ ਦਿੰਦੇ ਆ, ਕੋਈ ਬਹੁਤਾ ਉੱਨੀ ਇੱਕੀ ਦਾ ਫਰਕ ਨਹੀਂ ਹੁੰਦਾ। ਬਟ ਜਦੋਂ ਪਹਿਲਾਂ ਵਾਲਾ ਟਾਈਮ ਸੀ, ਉਦੋਂ ਤਾਂ ਇਹ ਘੱਟੋ ਘੱਟ ਦਸ ਤੋਂ ਗਿਆਰਾਂ ਜਿਹੜੇ ਡਾਕੂਮੈਂਟਸ ਨੇ ਉਹ ਮੰਗਾਉਂਦੇ ਸੀ, ਜਿਹਦੇ ਵਿੱਚ ਇਹ ਮਤਲਬ ਕਈ ਵਾਰੀ ਤਾਂ ਮੰਮੀ ਪਾਪਾ ਦਾ ਵੋਟਰ ਕਾਰਡ ਵੀ ਮੰਗਾ ਲੈਂਦੇ ਸੀਗੇ, ਠੀਕ ਹੈ। ਬਟ ਰਜੇ ਪਿਛਲੀ ਵਾਰ ਤੋਂ ਇਹਨਾਂ ਨੇ ਬਹੁਤ ਹੀ ਨਾਰਮਲ ਜਿਹੇ ਡਾਕੂਮੈਂਟ ਰੱਖੇ ਨੇ ਜਿਹੜੇ ਹਰੇਕ ਸਟੂਡੈਂਟ ਕੋਲ ਹੁੰਦੇ ਹੀ ਨੇ। ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਰੈਡੀ ਰੱਖਣੇ ਨੇ? ਸਭ ਤੋਂ ਪਹਿਲਾਂ ਰਜੇ ਸਾਡੀ ਜੋ ਪਹਿਚਾਣ ਹੈ ਉਹ ਹੈਗਾ ਜੀ ਆਧਾਰ ਕਾਰਡ, ਠੀਕ ਹੈ। ਹਰੇਕ ਦਾ ਸਾਡਾ ਆਧਾਰ ਕਾਰਡ ਬਣਿਆ ਹੋਇਆ ਹੈ, ਸੋ ਤੁਸੀਂ ਬੇਟਾ ਆਪਣਾ ਆਧਾਰ ਕਾਰਡ ਰੈਡੀ ਰੱਖਣਾ। ਇਹ ਤਾਂ ਦੇਖੋ ਰੈਡੀ ਰੱਖਣ ਦੀ ਤਾਂ ਕੋਈ ਗੱਲ ਹੀ ਨਹੀਂ ਹੈ, ਸਾਡੇ ਕੋਲ ਹੁੰਦਾ ਹੀ ਹੈ। ਤੁਸੀਂ ਆਪਣਾ ਆਧਾਰ ਕਾਰਡ ਜਿਹੜਾ ਹੈਗਾ ਰੈਡੀ ਰੱਖਣਾ, ਦੋ ਤਿੰਨ ਫੋਟੋ ਕਾਪੀਆਂ ਇਹਦੀਆਂ ਕਰਾ ਸਕਦੇ ਹੋ। ਦੂਸਰੀ ਗੱਲ ਰਜੇ, ਜਿਹੜੀ ਗੱਲ ਹੁੰਦੀ ਹੈ ਡਾਕੂਮੈਂਟ ਦੀ, ਉਹ ਹੁੰਦਾ ਪੁੱਤ ਤੁਹਾਡਾ ਟੈਂਥ ਦਾ ਡੀ ਐਮ ਸੀ, ਠੀਕ ਹੈ। ਹੁਣ ਉਦੋਂ ਤੱਕ ਟੈਂਥ ਦੇ ਡੀ ਐਮ ਸੀ ਤਾਂ ਆਉਂਦੇ ਨਹੀਂ ਜਿਹੜੇ ਰੀਅਲ ਵਾਲੇ ਹੁੰਦੇ ਆ, ਤਾਂ ਜਿਹੜਾ ਬੇਟਾ ਆਪਾਂ ਡਿਜੀ ਜਿਹੜਾ ਡਿਜੀ ਲੋਕਰ ਹੁੰਦਾ ਉਹ ਤੋਂ ਆਪਾਂ ਡਾਊਨਲੋਡ ਕਰ ਸਕਦੇ ਹਾਂ, ਉਹਦੀ ਆਪਾਂ ਫੋਟੋ ਕਾਪੀ ਦਿਖਾ ਸਕਦੇ ਹਾਂ, ਉਹ ਚੱਲ ਜਾਂਦਾ, ਠੀਕ ਹੈ ਜੀ। ਫਿਰ ਬੇਟਾ ਥਰਡ ਡਾਕੂਮੈਂਟ ਜੋ ਤੁਸੀਂ ਰੈਡੀ ਰੱਖਣਾ, that is your admit card, ਠੀਕ ਹੈ। ਮੈਰੀਟੋਰੀਅਸ ਦਾ ਪੇਪਰ ਦੇਣ ਵੇਲੇ ਅਸੀਂ ਇੱਕ ਐਡਮਿਟ ਕਾਰਡ ਡਾਊਨਲੋਡ ਕੀਤਾ ਸੀ, ਜਿਹਤੇ ਸਾਡੀ ਫੋਟੋ ਲੱਗੀ ਹੋਈ ਹੈ, ਸਾਡਾ ਰੋਲ ਨੰਬਰ ਹੈ, ਸਾਡਾ ਵੈਨਿਊ ਹੈ ਕਿ ਕਿੱਥੇ ਅਸੀਂ ਪੇਪਰ ਦਿੱਤਾ ਸੀ, ਹਨਾ। ਐਡਮਿਟ ਕਾਰਡ ਜਿਹੜਾ ਹੈਗਾ ਉਹਦੀ ਆਪਾਂ ਕੀ ਕਰਨੀ ਹੈ ਬੇਟਾ, ਉਹਦੀ ਆਪਾਂ ਨੇ ਫੋਟੋ ਕਾਪੀ ਲੈ ਕੇ ਜਾਣੀ ਹੈ। ਇਹ ਤੁਸੀਂ ਰੈਡੀ ਰੱਖਣਾ, ਇਹਨੂੰ ਆਲਰੇਡੀ ਡਾਊਨਲੋਡ ਵਗੈਰਾ ਕਰਕੇ ਪੀਡੀਐਫ ਬਣਾ ਕੇ ਆਪਣੇ ਆਪ ਨੂੰ ਸੈਂਡ ਕਰਕੇ ਰੱਖ ਲਓ। ਫਿਰ ਰਜੇ ਨੈਕਸਟ ਜਿਹੜੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਤੁਹਾਡੀ ਰਿਜ਼ਲਟ ਲਿਸਟ। ਮੈਮ ਇਹ ਰਿਜ਼ਲਟ ਲਿਸਟ ਕਿਆ ਹੋਤੀ ਹੈ? ਹੁਣ ਜਿਹੜਾ ਰਿਜ਼ਲਟ ਆਇਆ ਉਸ ਰਿਜ਼ਲਟ ਦੇ ਵਿੱਚ ਤੁਹਾਡਾ ਨਾਮ ਕਿੱਥੇ ਜੇ ਹੈ, ਉਹ ਤਾਂ ਤੁਸੀਂ ਬੇਟਾ ਉਨੀ ਕਿੰਨੀ ਕ੍ਰੌਪ ਕਰਕੇ, ਹਨਾ, ਉਹਨੂੰ ਕ੍ਰੌਪ ਕਰਕੇ ਤੁਸੀਂ ਉਹਨੂੰ ਜਿਹੜਾ ਹੈਗਾ ਉਹਦੀ ਫੋਟੋ ਕਾਪੀ ਕਰਾ ਲਿਓ, ਉਹ ਤੁਹਾਡੀ ਰਿਜ਼ਲਟ ਲਿਸਟ ਹੋ ਜਾਏਗੀ, ਜਿੱਥੇ ਤੁਹਾਡਾ ਨੇਮ ਹੈ, ਤੁਹਾਡੇ ਫਾਦਰ ਸਾਹਿਬ ਦਾ ਨਾਮ ਹੈ, ਠੀਕ ਹੈ, ਤੁਹਾਡੇ ਨੰਬਰ ਨੇ, ਉਹ ਉਹਨਾਂ ਕੁ ਏਰੀਆ ਤੁਸੀਂ ਜਿਹੜਾ ਰਿਜ਼ਲਟ ਲਿਸਟ ਦਾ ਉਹਨਾਂ ਫੋਟੋ ਕਾਪੀ ਕਰਾ ਸਕਦੇ ਹੋ, ਜਾਂ ਫਿਰ ਉਹ ਪੂਰਾ ਪੇਜ ਕਰਾ ਸਕਦੇ ਹੋ ਜਿਹਤੇ ਤੁਹਾਡਾ ਨੇਮ ਹੈ, ਆਪਦਾ ਜਿਹੜਾ ਨੇਮ ਹੈ ਤੁਸੀਂ ਹਾਈਲਾਈਟ ਕਰਕੇ ਲੈ ਜਿਓ, ਠੀਕ ਹੈ ਜੀ। ਉਸ ਤੋਂ ਬਾਅਦ ਰਜੇ ਜਿਹੜੇ ਅਗਲੇ ਤਿੰਨ ਡਾਕੂਮੈਂਟਸ ਨੇ ਬੇਟਾ, ਉਹ ਉਹਨਾਂ ਦੇ ਲਈ ਨੇ ਜਿਹੜੇ ਰਿਜ਼ਰਵੇਸ਼ਨ ਦੇ ਅੰਡਰ ਆਉਂਦੇ ਨੇ, ਠੀਕ ਹੈ। ਇਹ ਤਿੰਨ ਡਾਕੂਮੈਂਟਸ ਕਿਹਨਾਂ ਦੇ ਲਈ ਨੇ? ਜਿਹੜੇ ਰਿਜ਼ਰਵੇਸ਼ਨ ਦੇ ਅੰਡਰ ਆਉਂਦੇ ਨੇ। ਪੰਜਵਾਂ ਹੋ ਗਿਆ ਬੇਟਾ ਕਾਸਟ ਸਰਟੀਫਿਕੇਟ। ਹੁਣ ਜਿਹੜੇ ਬੱਚਿਆਂ ਨੇ ਰਿਜ਼ਰਵੇਸ਼ਨ ਦੇ ਅੰਡਰ ਆਪਣੇ ਆਪ ਨੂੰ ਹਨਾ ਰਜਿਸਟਰ ਕੀਤਾ, ਜਿਨ੍ਹਾਂ ਨੂੰ ਰਿਜ਼ਰਵੇਸ਼ਨ ਮਿਲੇਗੀ, ਤਾਂ ਆਬਵੀਅਸਲੀ ਤੁਹਾਨੂੰ ਪ੍ਰੂਫ ਦੇਣਾ ਪਏਗਾ ਕਿ ਤੁਸੀਂ ਰਿਜ਼ਰਵ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਤਾਂ ਤੁਹਾਡਾ ਕਾਸਟ ਸਰਟੀਫਿਕੇਟ ਬਹੁਤ ਜ਼ਰੂਰੀ ਹੈ। ਫਿਰ ਬੇਟਾ ਜਿਨ੍ਹਾਂ ਨੇ ਆਟਾ ਦਾਲ ਸਕੀਮ ਦੇ ਤਹਿਤ ਜਿਹੜਾ ਹੈਗਾ ਅਪਲਾਈ ਕੀਤਾ, ਤਾਂ ਤੁਹਾਨੂੰ ਵੀ ਪ੍ਰੂਫ ਦੇਣਾ ਪੈਣਾ, ਤਾਂ ਉਹਦੇ ਲਈ ਬੇਟਾ ਜਿਹੜਾ ਹੈਗਾ ਤੁਹਾਡੇ ਕੋਲ ਆਟਾ ਦਾਲ ਕਾਰਡ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਇਹਨੂੰ ਬੇਟਾ ਬੀ ਪੀ ਐਲ ਕਾਰਡ ਵੀ ਕਹਿ ਦਿੰਦੇ ਨੇ, ਠੀਕ ਹੈ ਜੀ। ਔਰ ਬੇਟਾ ਜਿਹੜੀ ਲਾਸਟ ਡਾਕੂਮੈਂਟ ਇੰਪੋਰਟੈਂਟ ਹੈ, that is W H H। W H H ਪਤਾ ਨਾ, ਵੂਮਨ ਹੈਡਡ ਹਾਊਸਹੋਲਡ, ਯਾਨੀ ਕਿ ਉਹ ਘਰ ਜਿਨ੍ਹਾਂ ਦੀਆਂ ਮੁਖੀ ਔਰਤਾਂ ਨੇ, ਜਿਨ੍ਹਾਂ ਦਾ ਜਿਹੜਾ ਘਰ-ਬਾਰ ਦਾ ਸਾਰਾ ਢਾਂਚਾ ਹੈ ਉਹ ਔਰਤਾਂ ਸੰਭਾਲਦੀਆਂ ਨੇ। ਇਹਦੇ ਵਿੱਚ ਵੀ ਦੇਖੋ ਕਾਫੀ ਗੱਲਾਂ ਸੀ। ਅਗਰ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ ਤਾਂ ਤੁਹਾਨੂੰ ਆਪਣੇ ਫਾਦਰ ਸਾਹਿਬ ਦਾ ਡੈਥ ਸਰਟੀਫਿਕੇਟ ਸ਼ੋਅ ਕਰਨਾ ਪਏਗਾ, ਠੀਕ ਹੈ ਜੀ। ਅਗਰ ਤੁਹਾਡੇ ਫਾਦਰ ਸਾਹਿਬ ਕਾਫੀ ਸਾਲਾਂ ਤੋਂ ਲਾਪਤਾ ਨੇ ਤਾਂ ਤੁਹਾਨੂੰ ਉਹਦਾ ਵੀ ਕੋਈ ਪ੍ਰੂਫ ਜਿਹੜਾ ਹੈਗਾ ਸ਼ੋਅ ਕਰਨਾ ਪਏਗਾ। ਅਗਰ ਤੁਹਾਡੇ ਪੇਰੈਂਟਸ ਡਾਈਵੋਰਸੀ ਨੇ ਔਰ ਅਗਰ ਤੁਸੀਂ ਆਪਣੇ ਮਦਰ ਨਾਲ ਰਹਿੰਦੇ ਹੋ ਤਾਂ ਤੁਹਾਨੂੰ ਆਪਣੇ ਮੰਮੀ ਪਾਪਾ ਦਾ ਜੋ ਡਾਈਵੋਰਸ ਵਾਲਾ ਜੋ ਵੀ ਡਾਕੂਮੈਂਟ ਹੁੰਦਾ, ਤੁਹਾਨੂੰ ਉਹ ਸ਼ੋਅ ਕਰਨਾ ਪਏਗਾ, ਠੀਕ ਹੈ। ਯਾਨੀ ਅਗਰ ਤੁਸੀਂ ਕਿਸੇ ਵੀ ਰਿਜ਼ਰਵੇਸ਼ਨ ਦੇ ਅੰਡਰ ਆ ਕੇ ਆਪਣੀ ਸੀਟ ਰਿਜ਼ਰਵ ਕਰਾ ਰਹੇ ਹੋ ਤਾਂ ਤੁਹਾਨੂੰ ਪ੍ਰੂਫ ਦੇਣਾ ਪਏਗਾ ਕਿ ਹਾਂਜੀ, ਅਸੀਂ ਇਸ ਰਿਜ਼ਰਵੇਸ਼ਨ ਦੇ ਹੱਕਦਾਰ ਹੈਗੇ ਹਾਂ, ਠੀਕ ਹੈ। ਔਰ ਬਾਕੀ ਜਿਹੜੇ ਆਹ ਪਹਿਲੇ ਚਾਰ ਡਾਕੂਮੈਂਟ ਨੇ ਤਾਂ ਤੁਸੀਂ ਸਾਰਿਆਂ ਨੇ ਰੈਡੀ ਰੱਖਣੇ ਹੀ ਰੱਖਣੇ ਨੇ, ਠੀਕ ਹੈ ਜੀ। ਇਹ ਜਿਹੜੀ ਹੈਗੀ ਆ ਪ੍ਰੀਵੀਅਸ ਈਅਰ ਦੀ, ਇੱਕ ਮਿੰਟ ਮੈਂ ਤੁਹਾਨੂੰ ਸ਼ੋ, ਦੇਖੋ ਇਹ ਜਦੋਂ ਨੌਂ ਮਹੀਨੇ ਪਹਿਲਾਂ ਦੀ ਇਹ ਸਾਡੇ ਚੈਨਲ ਦੇ ਉੱਪਰ ਬੱਚਿਆਂ ਲਈ ਅਪਲੋਡ ਕੀਤਾ ਗਿਆ ਡਾਕੂਮੈਂਟ ਦਾ ਉਹ ਹੈ। ਇਹ ਪਿਛਲੇ ਸਾਲ ਚਾਹੀਦੇ ਸੀਗੇ, ਠੀਕ ਹੈ। ਤੁਹਾਡੇ ਵਾਰੀ ਕੁਝ ਨਵਾਂ ਐਡ ਹੋਇਆ, ਕੁਝ ਕੱਟਿਆ ਗਿਆ, ਉਹ ਤੁਹਾਨੂੰ ਅਸੀਂ ਟਾਈਮ ਤੇ ਅਪਡੇਟ ਤਾਂ ਦੇਵਾਂਗੇ, ਬਟ ਫਿਲਹਾਲ ਹੀ ਤੁਸੀਂ ਇਹ ਸਾਰਾ ਕੁਝ ਰੈਡੀ ਰੱਖੋ। ਔਰ ਕਾਉਂਸਲਿੰਗ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ, ਬਸ ਤੁਸੀਂ ਜਾਣਾ ਹੁੰਦਾ, ਤੁਸੀਂ ਉੱਥੇ ਤੁਹਾਡੇ ਮਤਲਬ ਬੈਠਣ ਬੂਠਣ ਦਾ ਪੂਰਾ ਅਰੇਂਜਮੈਂਟ ਹੁੰਦਾ, ਲਾਈਵ ਸਾਰਾ ਕੁਝ ਚੱਲ ਰਿਹਾ ਹੁੰਦਾ, ਕਿੱਥੇ ਦੀਆਂ ਕਿੰਨੀਆਂ ਸੀਟਾਂ ਭਰੀਆਂ ਗਈਆਂ, ਕਿੰਨੀਆਂ ਨਹੀਂ ਭਰੀਆਂ ਗਈਆਂ, ਜਿਹੜੇ ਵੀ ਹਿਸਾਬ ਨਾਲ ਜਿਵੇਂ ਇਸ ਵਾਰ ਸਾਰਾ ਕੁਝ ਹੋਇਆ ਤੁਹਾਨੂੰ ਨਾਲ ਦੀ ਨਾਲ ਅਪਡੇਟ ਕੀਤਾ ਜਾਏਗਾ, ਠੀਕ ਹੈ। ਆਹ ਆਹ ਡਾਕੂਮੈਂਟਸ ਰੈਡੀ ਰੱਖੋ, ਬਸ ਕੌਨਫੀਡੈਂਸ ਰਹਿਣਾ, ਕੁਝ ਉਹਨਾਂ ਨੇ ਪੁੱਛਣਾ ਨਹੀਂ ਹੈ, ਤੁਹਾਤੋਂ ਸਿਰਫ ਡਾਕੂਮੈਂਟ ਚੈੱਕ ਕਰਨੇ ਆ, that's it, ਠੀਕ ਹੈ ਜੀ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਕੋਈ ਡਾਊਟ ਵਗੈਰਾ ਹੋਇਆ ਤਾਂ ਜ਼ਰੂਰ ਪੁੱਛ ਲਿਓ। Thank you so much for watching this video and God bless you everyone.